ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੇ ਹੁੱਕਾ 12 ਵਿਰੁੱਧ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਗੁਪਤ ਸੂchnਾ ਦੇ ਆਧਾਰ ਉਤੇ ਪੁਲਿਸ ਦੀ ਟੀਮ ਦੇ ਵੱਲੋਂ ਛਾਪੇਮਾਰੀ ਕਰਕੇ ਅੱਧੇ ਦਰਜਨ ਤੋਂ ਵੱਧ ਹੁੱਕਾ ਪੀ ਰਹੇ ਵਿਅਕਤੀਆਂ ਨੂੰ ਮੌਕੇ ਉਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਜਦਕਿ ਕਈ ਕੁੜੀਆਂ ਵੀ ਇਸ ਦੇ ਵਿੱਚ ਕਾਬੂ ਕੀਤੀਆਂ ਗਈਆਂ ਨੇ ਇਸ ਬਾਰੇ ਡੀਐਸਪੀ ਨੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਹੈ ਕਿ ਉੱਥੇ ਸਿਰਫ ਹੁੱਕਾ ਹੀ ਨਹੀਂ ਬਲਕਿ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਵੀ ਚੱਲ ਰਹੀਆਂ ਸਨ ਪੁਲਿਸ ਨੇ ਮੌਕੇ ਤੋਂ ਸਬੂਤ ਇਕੱਠੇ ਕਰਕੇ ਵੱਖ-ਵੱਖ ਧਰਾਮਾ ਹੇਠ ਮਾਮਲਾ ਦਰਜ ਕਰ ਲਿਆ ਗਿਆ ਕੁਝ ਹੋਰ ਲੋਕਾਂ ਦੀ ਭਾਲ ਵੀ جاری ਹੈ ਤੇ ਜਲਦੀ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇ ਕੋਈ ਵਿਅਕਤੀ ਮੁੜ ਅਜਿਹੀ ਗਤੀਵਿਧੀ ਵਿੱਚ ਲਿਪਤ ਪਾਇਆ ਗਿਆ ਤਾਂ ਉਸ ਦੇ ਵਿਰੁੱਧ ਹੋਰ ਸਖਤ ਕਾਰਵਾਈ ਵੀ ਕੀਤੀ ਜਾ ਸਕਦੀ ਹੈ ਇਹ ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਜਿਹਨਾਂ ਨੂੰ ਇੱਕ ਜਦੋਂ ਪਤਾ ਲੱਗਿਆ ਸੀਗਾ ਕਿ ਇੱਕ ਮਹਿਫਿਲੂ ਕੈਫੇ ਹੈਗਾ ਜੋ ਕਿ ਉੱਥੇ ਪੁੱਚੋ ਦੇ ਆਪਣੇ ਏਰੀਆ ਦੇ ਵਿੱਚ ਹੈਗਾ ਜਿੱਥੇ ਕਿ ਕੁਝ ਇੱਕ ਜਿਹੜਾ ਕੈਫੇ ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਹੈ ਜਿੱਦਾਂ ਕਿ ਉਹਨਾਂ ਨੇ ਕੈਫੇ ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇਦਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਆਪਣੇ ਮੋਰਲ ਟਰੈਫਿਕ ਐਕਟ ਹੈ ਉਸ ਚੀਜ਼ ਦੇ ਐਕਟੀਵਿਟੀਜ਼ ਚੱਲ ਰਹੀਆਂ ਜਿੱਥੇ ਤੁਰੰਤ ਥਾਣਾ ਕੈਂਟ ਵਿਖੇ ਮੁਕਦਮਾ ਦਰਜ ਕੀਤਾ ਗਿਆ ਜੀ ਮੁਕਦਮਾ ਉਕਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ ਰੇਡ ਕੀਤੀ ਗਈ ਤਾਂ ਉੱਥੇ ਕੁੱਲ 13 ਜਾਨੇ ਉਥੇ ਟੋਟਲ ਪਾਏ ਗਏ ਨੇ ਜੀ ਜਿਨ੍ਹਾਂ ਦੇ ਜੋ ਕੀ ਇਹ ਸਾਰੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲਡ ਸੀਗੇ ਤੇ ਉਥੇ ਮੌਕੇ ਤੇ ਹੁੱਕਾ ਵੀ ਬਰਾਮਦ ਕੀਤਾ ਸੀਗਾ ਕੁਝ ਲੜਕੀਆਂ ਵੀ ਸੀਗੀਆਂ ਕਿ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਇਸ ਤਰੀਕੇ ਦਾ ਕਰਵਾਇਆ ਗਲਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਹੁਣ ਮੁਕਦਮਾ ਦਰਜ ਕਰਕੇ ਅੱਗੇ ਕਾਰਵਾਈਆਂ ਵਾਲੇ ਵਿੱਚ ਲੈ ਕੇ ਆਂਦੇ ਜਾ ਰਹੇ ਹਾਂ ਲੜਕੀਆਂ ਸਾਂ ਕਿੱਥੋਂ ਦੀਆਂ ਨੇ ਦੇਖੋ ਉਹਦੀ ਐਗਜੈਕਟ ਆਈਡੈਂਟੀਟੀ ਤਾਂ ਨਹੀਂ ਅਸੀਂ ਡਿਸਕਲੋਸ ਕਰ ਸਕਦੇ ਬਟ ਆਪਣੇ ਤਕਰੀਬਨ ਆਪਾਂ ਇੱਕ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਇਹ ਕਹਿ ਸਕਦੇ ਹਾਂ ਵੀ ਇਹ ਸਾਰੇ ਲੋਕਲ ਹੀ ਨੇ ਜਾਂ ਪੰਜਾਬ ਦੇ ਏਰੀਆ ਦੀਆਂ ਹੈਗੀਆਂ ਨੇ ਬਾਕੀ ਅਸੀਂ ਉਥੇ 4 ਤੋਂ 5 ਲੜਕੀਆਂ ਸੀਗੀਆਂ ਜੀ ਇਸ ਮਕਦਮਾ ਦੇ ਵਿੱਚ ਟੋਟਲ ਹੁਣ ਤੱਕ 13 ਦੋਸ਼ੀ ਨੇ ਜੀ 13 'ਚ ਅਸੀਂ 11 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਵਾਕਈ ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇ। ਹੋਰ ਕਿੰਨੀ ਕਿਸੀ ਜੇ ਆ ਬਾਕੀ ਲੜਕੀਆਂ ਦੇਖੋ ਇਹ ਵੈਸੇ ਤਾਂ ਸਾਰੇ ਮੇਜਰ ਹੀ ਨੇ ਜੀ ਬਾਕੀ ਬਟ ਅਸੀਂ ਫਿਰ ਵੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਿਆਂ ਦਾ ਅਸੀਂ ਰਿਕਾਰਡ ਹਾਸਲ ਕਰਾਂਗੇ ਐਗਜੈਕਟ ਤਾਂ ਫਿਰ ਜਦੋਂ ਆਪਾਂ ਨੂੰ ਬਰਥ ਸਰਟੀਫਿਕੇਟ ਜ ਆ ਗਿਆ ਐਗਜੈਕਟ ਉਹਦੀ ਕਮੈਂਟ ਕਰ ਸਕਦੇ ਹਾਂ ਬਟ ਫਿਲਹਾਲ ਬਾ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਕਹਿ ਸਕਦੇ ਆਂ ਵੀ ਤਕਰੀਬਨ ਸਾਰੇ ਵੇਜਰੀ ਸੀ ਸਰ ਇਹ ਗੱਲ ਕਰੀਏ ਇਹ ਕੈਫੇ ਵੀ ਆੜ ਚ ਹੁੱਕਾ ਤੇ ਬਾਰ ਦਲਾ ਦੇ ਹਾਂਜੀ ਇਹ ਨਾ ਅੱਗੇ ਵੀ ਮੈਂ ਮੀਡੀਆ ਰਾਹੀਂ ਵੀ ਇਹ ਧਿਆਨ ਚ ਲਿਆਉਣਾ ਚਾਹੁੰਦਾ ਹੈਗਾ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਰੀਡਸ ਕਰਕੇ ਮੁਕਦਮੇ ਦਰਜ ਕੀਤੇ ਨੇ ਇਹ ਬਹੁਤ ਸਾਰੇ ਬੀਅਰ 바ਰਸ ਹੁੰਦੇ ਨੇ ਕਈ ਵਾਰ ਕੀ ਹੁੰਦਾ ਉਹ ਬਾਰ ਦਾ ਲਾਇਸੈਂਸ ਲੈ ਲੈਂਦੇ ਨੇ ਜਾਂ ਕੋਈ ਕੈਫੇ ਖੋਲ ਲੈਂਦਾ ਹੈਗਾ ਇਹਨਾਂ ਦੀ ਆੜ ਦੇ ਵਿੱਚ ਉਹ ਜਿੱਦਾਂ ਕੀ ਹੈ ਕਿ ਹੁੱਕਾ ਵਗੈਰਾ ਚਲਾਉਣ ਲੱਗ ਜਾਂਦੇ ਨੇ ਤੇ ਅਸੀਂ ਇਹ ਬਹੁਤ ਸਪਸ਼ਟ ਮੈਸੇਜ ਦੇਣਾ ਚਾਹੁੰਦਾ ਹੈ ਕਿ ਕੋਈ ਹੁੱਕਾ ਚਲਾਉਂਦਾ ਜੇਕਰ ਕੋਈ ਐਡਾ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਇਹ ਕੈਫੇ ਦਾ ਨਾਮ ਇਹ ਮਹਿਫੀਲੋ ਕੈਫੇ ਹੈਗਾ ਜੀ ਜਿੱਥੇ ਆਪਣਾ ਥਾਣਾ ਕੈਂਟ ਦਾ ਏਰੀਆ ਹੈਗਾ ਆਦੇਸ਼ ਯੂਨੀਵਰਸਿਟੀ ਹੈਗੀ ਜਿੱਥੇ ਉਹਦੇ ਬਿਲਕੁਲ ਓਪੋਜ਼ਿਟ ਹੈਗਾ ਜੀ ਉੱਥੇ ਜਦੋਂ ਇਨਫੋਰਮੇਸ਼ਨ ਮਿਲੀ ਸੀ ਤਾਂ ਰੇਡ ਤੋਂ ਬਾਅਦ ਇਹ ਸਾਰੀ ਰਿਕਵਰੀ ਹੋਈ ਹੈ। ਮਾਲਕ ਵੀ ਗ੍ਰਿਫਤਾਰ ਕੀਤਾ ਗਿਆ। ਹਾਂਜੀ ਇਹਦੇ ਵਿੱਚ ਨਹੀਂ ਮਾਲਕ ਵੀ ਅਜੇ ਗ੍ਰਿਫਤਾਰੀ ਇੱਕ ਦੋ ਜਾਣਿਆਂ ਦੀ ਗ੍ਰਿਫਤਾਰੀ ਇਹਦੇ ਵਿੱਚ ਪੈਂਡਿੰਗ ਹੈਗੀ ਹੈ ਜੀ। ਬਾਕੀ 11 ਬੰਦੇ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਮਾਲਕ ਤੇ ਵੀ ਇਹ ਰੇਡਾਂ ਅੱਜ ਉਥੋਂ ਮੌਕੇ ਤੋਂ ਜੀ 4 ਤੇ 4 ਤੋਂ 5 ਬਰਾਮਦ ਹੋਏ ਨੇ ਜੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਸਰਚ ਵਗੈਰਾ ਕਰਾਂਗੇ ਅਗਰ ਕੋਈ ਐਦਾਂ ਦੀ ਹੋਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਵੀ ਅਸੀਂ ਅਕੋਰਡਿੰਗਲੀ ਕਾਰਵਾਈਆਂ ਵਿੱਚ ਲੱਗਾਂਗੇ ਸਰ ਬਾਰ ਬਾਰ ਕਰਦਾ ਮੰਨ ਲਓ ਜੇ ਕੋਈ ਉਹਦੇ ਖਿਲਾਫ ਕੋਈ ਹੋਰ ਦੁਬਾਰਾ ਸਖਤੀ ਕੀਤੀ ਜਾਂਦੀ ਹਾਂਜੀ ਬਿਲਕੁਲ ਇਹ ਦੇਖੋ ਇਹ ਮੈਂ ਧਿਆਨ ਚ ਲਿਆਉਣਾ ਪਹਿਲਾਂ ਵੀ ਅਸੀਂ ਇਹਨਾਂ ਦੇ ਮਹਿਫਿਲੋ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਜੀ ਕੁਝ ਸਮਾਂ ਪਹਿਲਾਂ ਵੀ ਤੇ ਉਹਨ ਦੁਬਾਰਾ ਫੇਰ ਇਹਨਾਂ ਵੱਲੋਂ ਉਹੀ ਇਲੈਗਲ ਐਕਟੀਵਿਟੀਜ਼ ਕੀਤੀ ਹੈ ਦੁਬਾਰਾ ਫੇਰ ਅਸੀਂ ਮੁਕੱਦਮਾ ਦਰਜ ਅਗਰ ਕੋਈ ਵਾਰ-ਵਾਰ ਇਦਾਂ ਦੀਆਂ ਗਤੀਵਿਧੀਆਂ ਇਨਵੋਲ ਰਹਿਣਗੇ ਤਾਂ ਨਵੇਂ ਕਾਨੂੰਨ ਬੀਐਨਐਸ ਉਹਨਾਂ ਦੀ ਉਹ ਸਖਤ ਤੋਂ ਸਖਤ ਧਾਰਾਵਾਂ 111 112 ਜਿਹਦੇ ਆਰਗੇਨਾਈਜ਼ ਕ੍ਰਾਈਮ ਹੈ ਜਾਂ ਹੋਰ ਇਦਾਂ ਆਰਗੇਨਾਈਜ਼ ਸਿੰਡੀਕੇਟ ਬਣਾਇਆ ਹੋਇਆ ਤਾਂ ਫਿਰ ਅਸੀਂ ਉਹਨਾਂ ਦੇ ਤਹਿਤ ਕਾਰਵਾਈਆਂ ਵਿੱਚ ਲੈ ਕੇ ਆਵਾਂਗੇ